Azz News twenty-four ਤੇ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ, ਜਿਹੜੇ ਜੁੜ ਚੁੱਕੇ ਨੇ ਜਾਂ ਜਿਹੜੇ ਲਾਈਵ ਦੇ ਵਿੱਚ ਜੁੜਨਗੇ। ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਚੈਨਲ ਨੂੰ ਇੰਨਾ ਪਿਆਰ ਬਖਸ਼ਦੇ ਰਹਿੰਦੇ ਨੇ। ਦੋਸਤੋ, ਅੱਜ ਇੱਕ ਨਾ ਅਹਿਮ ਮੁੱਦੇ ਤੇ ਆਪਾਂ ਗੱਲਬਾਤ ਕਰਾਂਗੇ ਤੇ ਇੱਕ ਸ਼ਖਸ ਨੂੰ ਆਪਾਂ ਫੋਨ ਲਾਈਨ ਤੇ ਜਿਹੜਾ ਲਵਾਂਗੇ, ਕਿਉਂਕਿ ਬੀਤੇ ਦਿਨੀ ਜੋ ਥਾਣਾ ਅਮੀਰ ਖਾਸ ਦੇ ਸਬ ਇੰਸਪੈਕਟਰ ਨੂੰ ਅੱਠ ਹਜ਼ਾਰ ਰੁਪਏ ਦੀ ਰਿਸ਼ਵਤ ਸਮੇਤ ਰੰਗੇ ਹੱਥੀਂ ਕਾਬੂ ਕੀਤਾ, ਜਿਸ ਦੇ ਵਿੱਚ ਦੋ ਹਜ਼ਾਰ ਰੁਪਇਆ ਸ਼ਿਕਾਇਤਕਰਤਾ ਵੱਲੋਂ ਪਹਿਲਾਂ ਦੇ ਦਿੱਤਾ ਗਿਆ ਸੀ ਸਬ ਇੰਸਪੈਕਟਰ ਨੂੰ, ਤਾਂ ਉਸ ਤੋਂ ਬਾਅਦ ਦੇ ਵਿੱਚ ਅੱਠ ਹਜ਼ਾਰ ਰੁਪਇਆ ਜਿੱਦਣ ਦਿੱਤਾ ਉਸ ਦਿਨ ਵਿਜੀਲੈਂਸ ਦੀ ਫਿਰੋਜ਼ਪੁਰ ਦੀ ਟੀਮ ਦੇ ਵੱਲੋਂ ਜਿਹੜਾ ਉਸ ਦਾ ਟਰੈਪ ਲਗਾ ਕੇ ਉਸ ਨੂੰ ਰਿਸ਼ਵਤ ਸਮੇਤ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਰੰਗੇ ਹੱਥੀਂ ਕਾਬੂ ਕੀਤਾ ਗਿਆ। ਸੋ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਕੋਈ ਵਿਰਲਾ ਹੀ ਬੰਦਾ ਇੰਨੀ ਹਿੰਮਤ ਕਰਦਾ ਕਿਸੇ ਵੀ ਇਹੋ ਜਿਹੇ ਅਫਸਰ ਨੂੰ ਵਿਜੀਲੈਂਸ ਦੇ ਹੱਥੇ ਰੰਗੇ ਹੱਥੀਂ ਕਾਬੂ ਕਰਵਾਉਣ ਨੂੰ। ਤਾਂ ਅੱਜ ਆਪਾਂ ਉਹ ਸ਼ਖਸ ਦੇ ਨਾਲ ਗੱਲਬਾਤ ਕਰਦੇ ਹਾਂ ਜਿਨੇ ਥੋੜੇ ਸਮੇਂ ਦੇ ਵਿੱਚ ਹੀ ਇੱਕ ਥਾਣਾ ਮਮਦੋਟ ਦੇ ਐਸਐਚਓ ਅਭਿਨਵ ਚੌਹਾਨ ਨੂੰ ਤੇ ਦੂਜਾ ਥਾਣਾ ਅਮੀਰ ਖਾਸ ਦੇ ਸਬ ਇੰਸਪੈਕਟਰ ਰਵੀਪਾਲ ਨੂੰ ਰਿਸ਼ਵਤ ਦੇ ਮਾਮਲੇ ਦੇ ਵਿੱਚ ਕਾਬੂ ਕਰਵਾਇਆ ਵਿਜੀਲੈਂਸ ਵਿਭਾਗ ਦੇ ਰਾਹੀਂ। ਤਾਂ ਅੱਜ ਆਪਾਂ ਉਸ ਸ਼ਖਸ ਨੂੰ ਫੋਨ ਲਾਈਨ ਤੇ ਲੈਨੇ ਆ, ਗੱਲਬਾਤ ਕਰਦੇ ਆ। ਗੰਭੀਰ ਇਲਜ਼ਾਮ ਜਿਸ ਦੇ ਵੱਲੋਂ ਦੱਸ ਦਈਏ ਕਿ ਸਬ ਡਿਵੀਜ਼ਨ ਜਲਾਲਾਬਾਦ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਦੇ ਉੱਪਰ ਵੀ ਇੱਕ ਵੀਡੀਓ ਦੇ ਵਿੱਚ ਲਗਾਏ ਗਏ ਸੀ। ਅੱਜ ਆਪਾਂ ਉਹਨਾਂ ਦੇ ਨਾਲ ਖੁਦ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਅੱਗੇ ਦਾ ਜਿਹੜਾ ਪ੍ਰੋਸੈਸ ਕੀ ਆ ਤੇ ਹੋਰ ਕਿਹੜੇ ਇਸ ਮਾਮਲੇ ਦੇ ਵਿੱਚ ਇਨਵੋਲਵ ਨੇ। ਹੈਲੋ।
ਹੈਲੋ।
ਧਵਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬੋਪਾਰਾਏ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਵਧੀਆ ਜੀ, ਵਧੀਆ ਸਰ, ਵਧੀਆ, ਬਿਲਕੁਲ ਵਧੀਆ ਜੀ।
ਧਵਨ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਥੋੜੇ ਸਮੇਂ ਦੇ ਵਿੱਚ ਹੀ ਇੱਕ ਇੰਸਪੈਕਟਰ ਨੂੰ ਤੇ ਦੂਜਾ ਸਬ ਇੰਸਪੈਕਟਰ ਨੂੰ ਵਿਜੀਲੈਂਸ ਦੇ ਕਾਬੂ ਕਰਵਾਇਆ ਜਿਹੜਾ ਤੁਸੀਂ ਰਿਸ਼ਵਤ ਦੇ ਮਾਮਲੇ ਨੂੰ ਲੈ ਕੇ। ਪੰਜਾਬ ਸਰਕਾਰ ਦੇ ਵੱਲੋਂ ਵੀ ਮੁਹਿੰਮ ਛੇੜੀ ਗਈ ਹੈ ਰਿਸ਼ਵਤ ਨੂੰ ਖਤਮ ਕਰਨ ਦੇ ਲਈ, ਤਾਂ ਜਿਸ ਦੇ ਵਿੱਚ ਤੁਹਾਡਾ ਵੱਡਮੁੱਲਾ ਜਿਹੜਾ ਯੋਗਦਾਨ ਸਮਝਦੇ ਆ, ਮੀਡੀਆ ਵੀ ਸਮਝਦਾ, ਕਿਉਂਕਿ ਕੋਈ ਵਿਰਲਾ ਬੰਦਾ ਹੀ ਇੰਨੀ ਹਿੰਮਤ ਕਰਦਾ। ਕੀ ਕਹਿਣਾ ਚਾਹੋਗੇ, ਕੀ ਗੱਲਬਾਤ ਕੀ ਹੋਈ ਸੀਗੀ, ਕਿਹੜੇ ਕੇਸ ਨੂੰ ਲੈ ਕੇ ਮੰਗੇ ਗਏ ਸੀ?
ਬਿਲਕੁਲ ਠੀਕ ਗੱਲ ਹੈ ਤੁਹਾਡੀ ਬੋਪਾਰਾਏ ਸਾਹਿਬ। ਇਹ ਗੱਲ ਹੈ ਵੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਚਲਾਈ ਹੈ ਮੁਹਿੰਮ ਭ੍ਰਿਸ਼ਟਾਚਾਰ ਦੇ ਵਿਰੁੱਧ, ਔਰ ਮੈਂ ਬਹੁਤ ਵਧੀਆ ਸਮਝਦਾ ਇਸ ਗੱਲ ਨੂੰ। ਇਹ ਬੜੇ ਕਰਪਟ ਤੇ ਬੜੀਆਂ ਕਾਲੀਆਂ ਭੇਡਾਂ ਪੁਲਿਸ ਜੀ, ਜਿਹੜੇ ਪੈਸੇ ਵੀ ਲੈਂਦੇ ਤੇ ਨਜਾਇਜ਼ ਵੀ ਕਰਦੇ ਜੀ।
ਜੀ।
ਇਸ ਲਈ ਮੈਂ ਜਿਹੜਾ ਇਹ ਚੀਜ਼ ਦੇ ਵਿਰੁੱਧ ਹਾਂ ਵੀ ਮੈਂ ਰਿਸ਼ਵਤ ਵਾਲਾ ਸਿਸਟਮ ਜਿਹੜਾ ਇਹਨਾਂ ਦਾ, ਇਹ ਨਾਲੇ ਅਗਲੇ ਨੂੰ ਕੁੱਟਦੇ ਨੇ ਤੇ ਨਾਲੇ ਲੁੱਟਦੇ ਨੇ।
ਜੀ।
ਇਸ ਤੋਂ ਮੈਂ ਦੁਖੀ ਹਾਂ ਇਹਨਾਂ ਕਾਲੀਆਂ ਭੇਡਾਂ ਤੋਂ।
ਜੀ। ਜੀ।
ਇਹਨਾਂ ਨੇ ਬਿਲਕੁਲ ਮੇਰੇ ਤੇ ਇੱਕ ਨਜਾਇਜ਼ ਕੇਸ 'ਚ ਮੈਨੂੰ ਨਾਮਜ਼ਦ ਕੀਤਾ ਜੀ, ਜਿਹਦਾ ਕਿ ਮੈਂ ਇਹਨਾਂ ਨੂੰ ਐਪਲੀਕੇਸ਼ਨਾਂ ਦਿੰਦਾ ਰਿਹਾ, ਬਈ ਮੇਰਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਮੈਂ ਤਾਂ ਜਲਾਲਾਬਾਦ ਦੇ ਵਿੱਚ ਹੀ ਨਹੀਂ ਆਇਆ, ਮੇਰੀਆਂ ਤੁਸੀਂ ਕਾਲ ਡਿਟੇਲਾਂ ਚੈੱਕ ਕਰੋ ਔਰ ਮੇਰੀ ਲੋਕੇਸ਼ਨ ਚੈੱਕ ਕਰੋ ਵੀ ਮੈਂ ਉਸ ਦਿਨ ਕਿੱਥੇ ਸੀਗਾ।
ਜੀ ਜੀ। ਜੀ।
ਇਹਨਾਂ ਘਰ ਬੈਠੇ ਨੂੰ ਮੈਨੂੰ ਨਾਮਜ਼ਦ ਕੀਤਾ, ਔਰ ਨਾਮਜ਼ਦ ਇਸ ਵਾਸਤੇ ਕੀਤਾ ਵੀ ਇਹ ਘਰੋਂ ਚੰਗਾ ਤੇ ਚਲੋ ਕੋਈ ਨਹੀਂ, ਚਾਰ ਪੈਸੇ ਲੁੱਟਾਂਗੇ। ਤੇ ਜਿਸ ਬੰਦੇ
ਧਵਨ ਸਾਹਿਬ, ਕਿਹੜਾ ਕਿਹੜਾ ਮਾਮਲਾ ਕਿਹੜਾ ਤੁਹਾਡੇ ਤੇ ਇਹਨਾਂ ਨੇ ਝੂਠਾ ਕੀਤਾ ਤੁਸੀਂ ਕਹਿ ਰਹੇ ਹੋ ਜਿਹੜਾ?
ਇਹ ਇੱਕ ਨਾ ਜੀ ਕੋਈ ਮੁੰਡਾ ਫੜਿਆ ਸੀਗਾ ਜਲਾਲਾਬਾਦ ਦਾ, ਸੰਨੀ ਸਾਗਰ ਕੋਈ ਜੀ,
ਅੱਛਾ ਜੀ।
ਉਹਦੇ ਤੇ ਇਹਨਾਂ ਨੇ ਪਰਚਾ ਦਿੱਤਾ ਸੀਗਾ। ਫੜਿਆ ਜਲਾਲਾਬਾਦ ਸਿਟੀ ਚੋਂ ਸੀਗਾ, ਜੋ ਕਿ ਸਿਟੀ ਦੇ ਏਰੀਏ ਥਾਣੇ ਦੇ ਬਣਦਾ ਸੀਗਾ।
ਜੀ। ਜੀ।
ਪਰਚਾ ਇਹਨਾਂ ਨੇ ਜਾ ਕੇ ਦਿੱਤਾ ਸੀਗਾ ਅਮੀਰ ਖਾਸ ਜੀ। ਉਹ ਇਸ ਲਈ ਕਿ ਮੈਨੂੰ ਝੂਠਾ ਨਾਮਜ਼ਦ ਕਰਨਾ ਸੀ ਔਰ ਉਹ ਐਸਐਚਓ ਨੇ ਨਾਮਜ਼ਦ ਨਹੀਂ ਕਰਦਾ ਸੀਗਾ ਸਿਟੀ ਵਾਲਾ।
ਜੀ। ਜੀ।
ਤੇ ਇਹਨਾਂ ਨੇ ਉੱਥੇ ਕੋਈ ਕੁੜੀ ਲੱਗੀ ਸੀਗੀ ਅਮਰਜੀਤ ਕੌਰ ਐਸਐਚਓ, ਉਹਦੇ ਥਰੂ ਇਹਨਾਂ ਨੇ, ਤੇ ਇਹੀ ਜਿਹੜਾ ਰਵੀਪਾਲ ਸੀ ਇਹ ਤਫਤੀਸ਼ੀ ਅਫਸਰ ਸੀਗਾ
ਜੀ। ਜੀ।
ਇਹਨਾਂ ਨੇ ਮੈਨੂੰ ਝੂਠਾ ਪਾਉਣ ਤੋਂ ਬਾਅਦ ਸਵਾ ਮਹੀਨੇ ਬਾਅਦ ਹੀ ਮੈਨੂੰ ਆਪ ਹੀ ਆ ਕੇ ਦੱਸ ਦਿੱਤਾ ਵੀ ਤੇਰੇ ਤੇ ਅਸੀਂ ਝੂਠਾ ਪਰਚਾ ਦਿੱਤਾ ਅਮੀਰ ਖਾਸ।
ਅੱਛਾ ਜੀ।
ਤੇ ਮੈਂ ਇਹਨਾਂ ਕਿਹਾ ਮੇਰੇ ਤੇ ਕਿਵੇਂ ਦੇ ਦਿੱਤਾ ਵੀ ਮੈਂ ਤਾਂ ਉੱਥੇ ਜਲਾਲਾਬਾਦ ਹੀ ਨਹੀਂ ਅੱਜ ਤੱਕ ਗਿਆ, ਤੁਸੀਂ ਮੇਰੇ ਤੇ ਕਿਵੇਂ ਪਰਚਾ ਦੇ ਦਿੱਤਾ? ਚਲੋ ਮੈਂ ਇਹਨਾਂ ਨੇ ਨਾ ਗੱਲ ਸੁਣੀ, ਮੈਂ ਹਾਈ ਕੋਰਟ ਰਿਟ ਪਵਾਤੀ, ਕਹਿੰਦਾ ਡਿਪਟੀ ਸਾਹਿਬ ਨੇ ਪਵਾਇਆ ਜੀ ਵਿੱਚ।
ਅੱਛਾ ਜੀ।
ਚਲੋ ਮੈਂ ਉਹ ਹਾਈ ਕੋਰਟ ਰਿਟ ਪਾਈ, ਰਿਟ ਪਾਉਣ ਤੋਂ ਬਾਅਦ ਜਵਾਬ ਆਇਆ, ਇਹਨਾਂ ਨੇ ਜਵਾਬ ਦੇਣਾ ਸੀਗਾ, ਉਸ ਜਵਾਬ ਦੇ ਵਿੱਚ ਮੈਥੋਂ ਪੈਸਿਆਂ ਦੀ ਮੰਗ ਕਰਨ ਲੱਗ ਪਿਆ।
ਜੀ। ਅੱਛਾ ਜੀ, ਕੌਣ ਪੈਸਿਆਂ ਦੀ ਮੰਗ ਕਰਦਾ ਸੀ?
ਇਹ ਅਸੀਂ ਜਵਾਬ ਜੀ
ਪੈਸਿਆਂ ਦੀ ਮੰਗ ਕਿਹਦੇ ਵੱਲੋਂ ਕੀਤੀ ਜਾਂਦੀ ਸੀ?
ਰਵੀਪਾਲ ਵੱਲੋਂ ਜੀ, ਰਵੀਪਾਲ ਵੱਲੋਂ ਮੰਗ ਕੀਤੀ ਜਾਂਦੀ ਸੀ।
ਅੱਛਾ ਜੀ।
ਜਦੋਂ ਮੇਰੇ ਤੇ ਇਹਨਾਂ ਨੇ ਪਰਚਾ ਦਿੱਤਾ, ਮੈਂ ਦੱਸਣਾ ਚਾਹੁੰਦਾ ਤੁਹਾਨੂੰ
ਜੀ।
ਕਿ ਜਦੋਂ ਇਹਨਾਂ ਮੇਰੇ ਤੇ ਪਰਚਾ ਦਿੱਤਾ ਤਾਂ ਡਿਪਟੀ ਸਾਹਿਬ, ਮੈਨੂੰ ਪਤਾ ਲੱਗਿਆ ਜਦੋਂ ਇਹਨੇ ਰਵੀਪਾਲ ਤੇ ਹੋਰ ਇਹਨਾਂ ਨੇ ਮੁਲਾਜ਼ਮਾਂ ਨੇ ਦੱਸਿਆ ਵੀ ਡਿਪਟੀ ਸਾਹਿਬ ਦੀ ਕਰਕੇ ਦਿੱਤਾ, ਉਹਨਾਂ ਨੇ ਕਿਹਾ ਮੈਂ ਪਤਾ ਲਿਆ ਜੀ ਕੌਣ ਬੰਦਾ ਜਿਹਨੇ ਪਰਚਾ ਦਾ ਹੈਗਾ ਮੁਲਜ਼ਮ ਮੇਨ ਕੌਣ ਹੈ, ਕੀ ਗੱਲਬਾਤ, ਕਿਉਂ ਮੈਨੂੰ ਪਾਇਆ ਗਿਆ।
ਜੀ।
ਮੈਨੂੰ ਪਤਾ ਲੱਗਿਆ ਜਿਹੜਾ ਬੰਦਾ ਇਹਨਾਂ ਦਾ ਇੱਕ ਸੁੱਖੀ ਗਨਮੈਨ ਡਿਪਟੀ ਦਾ ਜੀ, ਉਹਨਾਂ ਨੇ ਫੜਿਆ ਸੀ ਬੰਦਾ ਉਹਨਾਂ ਨੇ ਦੂਜੇ ਬੰਦੇ ਨੂੰ ਫੋਨ ਕਰਕੇ ਬੁਲਾ ਲਿਆ, ਜਿਹੜਾ ਬੰਦਾ ਮੇਨ ਉਹਦੇ ਕੋਲ ਆਉਂਦਾ ਜਾਂਦਾ ਸੀਗਾ ਉਹਦੀ ਘਾਟ ਕੱਤਰ ਕਾਰ ਤੇ ਉਸ ਬੰਦੇ ਨੂੰ ਇਹਨਾਂ ਨੇ ਫੜ ਕੇ ਤਿੰਨ ਲੱਖ ਰੁਪਏ ਚ ਛੱਡ ਦਿੱਤਾ, ਕਿਉਂਕਿ ਉਸ ਬੰਦੇ ਤੇ ਇੱਕ ਕਿਲੋ ਹਿਰਨ ਦਾ ਪਹਿਲਾਂ ਵੀ ਐਸ ਓ ਐਸ ਸੀ ਥਾਣੇ ਫਾਜ਼ਿਲਕਾ ਪਰਚਾ ਚੱਲਦਾ ਹੈ ਜੀ।
ਜੀ। ਅੱਛਾ ਜੀ। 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 ਜੀ ਜੀ। ਅੱਛਾ ਜੀ। ਅੱਛਾ ਜੀ।
ਤੇ ਇਹਨਾਂ ਨੇ ਉਸ ਬੰਦੇ ਨੂੰ ਰਿਲੀਜ਼ ਕਰ ਦਿੱਤਾ ਔਰ ਜਿਹੜਾ ਝੂਠਾ ਮੇਰਾ ਨਾਂ ਵਿੱਚ ਪੰਜ ਦਿਨਾਂ ਬਾਅਦ ਨਾਮਜ਼ਦ ਕੀਤਾ ਜੀ, ਪੰਜ ਦਿਨ ਬਾਅਦ।
ਅੱਛਾ ਜੀ।
ਤੇ ਇਹ ਡਿਪਟੀ ਸਾਹਿਬ ਦਾ ਜਦੋਂ ਮੈਂ ਪਤਾ ਲਿਆ ਵੀ ਡਿਪਟੀ ਸਾਹਿਬ ਨੇ ਕਿਉਂ ਕਰਦਾ, ਇਹਨੇ ਇੱਕ ਚੀਜ਼ ਫੜੀ ਹੋਈ ਹੈ ਜੀ, ਮੈਂ ਤੁਹਾਨੂੰ ਮੇਰੇ ਕੋਲ ਰਿਕਾਰਡਿੰਗਾਂ ਨੇ ਉਹਨਾਂ ਮਦਈਆਂ ਦੀਆਂ, ਜਿਹੜੇ ਮਦਈਆਂ ਨੇ ਇਹਨੂੰ ਪੈਸੇ ਦੇ ਕੇ ਪਰਚੇ ਕੈਂਸਲ ਕਰਾਏ, ਦੂਜਿਆਂ ਨੇ ਉਹ ਆਪੋਜੀਟ ਸੌਰੀ ਮੁਲਜ਼ਮਾਂ ਦੀਆਂ, ਜਿਨ੍ਹਾਂ ਨੇ ਇਹਨਾਂ ਨੂੰ ਪੈਸੇ, ਮੈਂ ਪ੍ਰੈਸ ਕਾਨਫਰੰਸ ਇੱਕ ਅਲੱਗ ਕਰਾਂਗਾ, ਉਹਦੇ ਵਿੱਚ ਮੈਂ ਖੁਲਾਸੇ ਕਰਾਂਗਾ ਸਾਰੇ ਵੀ ਕਿੰਦੇ ਕਿੰਦੇ ਤੋਂ ਕਿੰਨੇ ਕਿੰਨੇ ਲੱਖ ਰੁਪਈਆ ਔਰ ਕਿਹੜੇ ਕਿਹੜੇ ਬੰਦੇ ਥਰੂ ਕਿੰਨੇ ਕਿੰਨੇ ਕਿਵੇਂ ਲਏ।
ਹੂੰ। ਹੂੰ ਅੱਛਾ। ਹੂੰ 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 ਅੱਛਾ ਜੀ।
ਉਹ ਸਾਰੀਆਂ ਚੀਜ਼ਾਂ ਮੇਰੇ ਕੋਲ ਨੇ।
ਇਹ ਕਾਨਫਰੰਸ ਤੁਸੀਂ ਕਦੋਂ ਕਰੋਗੇ?
ਬਸ ਬਹੁਤ ਜਲਦੀ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਹੀ ਮੈਂ ਕਰ ਰਿਹਾ ਜੀ।
ਜੀ।
ਬੁਲਾਉਂਗਾ ਤੁਹਾਨੂੰ ਵੀ ਬੁਲਾਉਂਗਾ, ਤੁਸੀਂ ਵੀ ਆਇਓ, ਧੰਨਵਾਦ ਤੁਹਾਡਾ ਹੋਏਗਾ।
ਜੀ ਜੀ ਜੀ
ਹਾਂ ਜੀ, ਔਰ ਇਹ ਮੈਂ ਚੀਜ਼ ਨਸ਼ਰ ਕਰਨੀ ਹੈ ਵੀ ਇਹ ਜਿਹੜੇ ਕਰਪਟ ਮਹਾ ਕਰਪਟ ਜਿਹੜੇ ਅਫਸਰ ਲੱਗੇ ਨੇ ਤੇ ਇਹਨਾਂ ਦੇ ਕਰਕੇ ਹੀ ਹੇਠਲੇ ਪੈਸੇ ਮੰਗਦੇ ਨੇ। ਜੇ ਸਬ ਇੰਸਪੈਕਟਰ ਰਵੀਪਾਲ ਪੈਸੇ ਲੈਂਦਾ ਹੈ ਤੇ ਕੀ ਡਿਪਟੀ ਨੂੰ ਨਹੀਂ ਪਤਾ?
ਜੀ ਜੀ।
ਡਿਪਟੀ ਨੂੰ ਜੇ ਹਿੱਸੇ ਜਾਂਦੇ ਨੇ ਤਾਂ ਹੀ ਇਹ ਲੈਂਦੇ ਨੇ ਜੀ, ਨਹੀਂ ਤਾਂ ਛੋਟੇ ਮੁਲਾਜ਼ਮ ਦੀ ਕੀ ਹਿੰਮਤ, ਉਤਲਾ ਅਫਸਰ ਪੈਸੇ ਨਾ ਲੈਂਦਾ ਹੋਵੇ ਤੇ ਥੱਲੇ ਵਾਲਾ ਲੈ ਜੇ ਜੀ।
ਜੀ ਜੀ। ਧਵਨ ਸਾਹਿਬ ਅਕਸਰ ਹੀ ਧਵਨ ਸਾਹਿਬ ਅਕਸਰ ਹੀ ਸਬ ਡਿਵੀਜ਼ਨ ਦੇ ਜਿਹੜੇ ਲੋਕ ਨੇ, ਜਿਨ੍ਹਾਂ ਨੂੰ ਡੀਐਸਪੀ ਜਲਾਲਾਬਾਦ ਲੱਗਦਾ ਹੈ, ਸਾਰੇ ਹੀ ਤਰ੍ਹਾਂ ਤਰ੍ਹਾਂ ਕਰ ਰਹੇ ਨੇ।
ਠੀਕ ਹੈ ਨਾ ਜੀ।
ਕੋਈ ਕਹਿੰਦਾ ਕਿ ਇਹਨਾਂ ਦੀ ਬਦਲੀ ਕੀਤੀ ਜਾਵੇ, ਕੋਈ ਕੀ ਕਹਿੰਦਾ, ਕੋਈ ਕੀ ਕਹਿੰਦਾ। ਰਾਤੀ ਵੀ ਇੱਕ ਅਸੀਂ ਪੋਸਟ ਅਪਲੋਡ ਕੀਤੀ ਸੀ ਕਿ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ, ਜਿਸ ਦੇ ਵਿੱਚ ਤਕਰੀਬਨ ਹੀ ਮੈਂ ਸਮਝਦਾ ਪਚਾਨਵੇਂ ਪਰਸੈਂਟ ਕਮੈਂਟ ਨੇ ਜਿਹੜੇ ਉਹ ਨੈਗੇਟਿਵ ਆਏ ਨੇ, ਕਿਉਂ ਗਲਤ ਆਏ ਨੇ, ਜਿਨ੍ਹਾਂ ਨੇ ਲਿਖਿਆ ਵੀ ਜ਼ੀਰੋ ਕਾਰਗੁਜ਼ਾਰੀ ਹੈ।
ਬੋਪਾਰਾਏ ਸਾਹਿਬ, ਮੈਂ ਇੱਕ ਸਰਕਾਰ ਅੱਗੇ ਅਰਜ਼ ਕਰਦਾ ਵੀ ਇਹਦੀ ਬਦਲੀ ਨਾ ਕੀਤੀ ਜਾਵੇ, ਇਹਨੂੰ ਇੱਥੇ ਹੀ ਰੱਖਿਆ ਜਾਵੇ।
ਜੀ।
ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਜੇ ਗੰਦ ਜਾਏਗਾ ਨਾ ਗਾਂਹ ਪਿਛਾਂਹ ਹੋਰਾਂ ਨੂੰ ਬਣਾਏਗਾ ਉਹੋ ਜਿਹਾ, ਤੇ ਜੇ ਇੱਥੇ ਹੀ ਟਿਕਿਆ ਰਵੇ ਤੇ ਚੰਗਾ ਹੈ।
ਜੀ। ਜੀ।
ਇਹ ਸਗੋਂ ਇੱਥੇ ਰਵੇ, ਅਸੀਂ ਇਹਦੀਆਂ ਇਨਕੁਆਰੀਆਂ ਕਰਾਈਏ, ਇਹਨੂੰ ਅੱਗਾ ਵਿਖਾਈਏ।
ਜੀ।
ਇਹ ਮਹਾਰਾਜਾ ਫਰੀਦਕੋਟੀਆ ਬਣਿਆ ਬੈਠਾ ਹੈ, ਇਹਨੇ ਘਰੇ ਖਰਗੋਸ਼ ਪਾਲ, ਘੋੜੀਆਂ ਪਾਲ, ਇੱਥੇ ਕੁਆਟਰਾਂ 'ਚ ਘੋੜੀਆਂ ਬੰਨੀ ਬੈਠਾ ਜੀ।
ਜੀ।
ਕਦੀ ਪੁਲਿਸ ਕੁਆਟਰ ਕਿਸੇ ਵੇਖੀ ਹੈ ਜੀ ਘੋੜੀ ਬੰਨੀ?
ਅੱਛਾ ਜੀ। ਜੀ।
ਇੱਥੇ ਘੋੜੀਆਂ ਬੰਨੀਆਂ ਹੋਈਆਂ ਨੇ ਜੀ।
ਅੱਛਾ ਜੀ।
ਇਹ ਤਾਂ ਮਹਾਰਾਜਾ ਫਰੀਦਕੋਟੀਆ ਬਣਿਆ ਬੈਠਾ, ਲੋਕਾਂ ਨੂੰ ਲੁੱਟ ਲੁੱਟ ਕੇ ਲੋਕਾਂ ਦੇ ਪੁੱਤ ਮਰੀ ਜਾਂਦੇ ਨਸ਼ਿਆਂ ਨਾਲ ਜੀ, ਇਹ ਮਹੀਨੇ ਲਈ ਜਾਂਦੇ ਨੇ।
ਹੂੰ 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 ਇਹ ਪਹਿਲਾਂ ਵੀ ਇੱਥੇ ਰਹਿ ਕੇ ਗਏ ਨੇ ਐਸਐਚਓ ਸਿਟੀ, ਉਦੋਂ ਕਿੱਦਾਂ ਦਾ ਰਵੱਈਆ ਸੀ ਇਹਨਾਂ ਦਾ?
ਉਦੋਂ ਰਵੱਈਆ ਕੋਈ ਠੀਕ ਸੀ ਜੀ, ਉਦੋਂ ਰਵੱਈਆ ਕੋਈ ਠੀਕ ਸੀਗਾ।
ਅੱਛਾ ਜੀ।
ਇਹ ਤਾਂ ਜਦੋਂ ਦਾ ਡਿਪਟੀ ਬਣੇ ਨੇ ਪਤਾ ਨਹੀਂ ਇਹਨਾਂ ਨੇ ਕਿਹੜਾ ਪਾਣੀ ਤੇ ਕੀ ਕੁਛ ਪੀਤਾ ਹੈ।
ਜੀ। ਜੀ।
ਇਹ ਇਹਨਾਂ ਨੂੰ ਤਾਂ ਪੈਸੇ ਦੀ ਭੁੱਖ ਹੀ ਇੰਨੀ ਲੱਗਣ ਲੱਗ ਪਈ ਹੈ ਵੀ ਉਹ ਲੋਕ ਤਰਾਹ ਤਰਾਹ ਕਰੀ ਜਾਂਦੇ ਜੀ।
ਜੀ ਜੀ ਜੀ। ਇਹ ਧਵਨ ਸਾਹਿਬ, ਇਹਨਾਂ ਇਹਨਾਂ ਨੇ ਇਹ ਨਹੀਂ ਸੋਚਿਆ ਵੀ ਇਸ ਸ਼ਖਸ ਦੇ ਵੱਲੋਂ ਤਾਂ ਪਹਿਲਾਂ ਅਭਿਨਵ ਚੌਹਾਨ ਨੂੰ ਰਿਸ਼ਵਤ ਮਾਮਲੇ ਦੇ ਵਿੱਚ ਪਕੜਾਇਆ ਗਿਆ ਸੀਗਾ ਥੋੜਾ ਸਮਾਂ ਪਹਿਲਾਂ, ਤੇ ਤੁਹਾਡੇ ਤੋਂ ਫਿਰ ਦੁਬਾਰਾ ਇਹਨਾਂ ਨੇ ਰਿਸ਼ਵਤ ਮੰਗ ਲਈ?
ਵੀਰ ਜੀ, ਇਹ ਤਾਂ ਪੰਜ ਦਿਨ ਬਾਅਦ ਭੁੱਲ ਜਾਂਦੇ ਨੇ, ਇਹਨਾਂ ਨੂੰ ਪੈਸੇ ਦੀ ਭੁੱਖ ਇੰਨੀ ਲੱਗਦੀ ਹੈ, ਪੰਜ ਦਿਨ ਬਾਅਦ ਭੁੱਲ ਜਾਂਦੇ ਨੇ।
ਅੱਛਾ ਜੀ। ਅੱਛਾ ਜੀ।
ਇਹਨਾਂ ਨੂੰ ਇਹ ਨਹੀਂ ਆਇਆ ਵੀ ਅਸੀਂ ਬੰਦੇ ਤੇ ਗਲਤ ਪਰਚਾ ਦਿੱਤਾ, ਪਰ ਇਹਨਾਂ ਨੂੰ ਇਹ ਸੀਗਾ ਵੀ ਅਸੀਂ ਪਰਚਾ ਦਿੱਤਾ ਹੀ ਇਸ ਵਾਸਤੇ ਪੈਸੇ ਲੈਣ ਦੀ ਖਾਤਰ।
ਹੂੰ ਹੂੰ
ਠੀਕ ਹੈ ਨਾ? ਨਹੀਂ ਤਾਂ ਮੈਂ ਕਹਿੰਦਾ ਰਿਹਾ ਮੇਰੇ ਡਿਟੇਲਾਂ ਚੈੱਕ ਕਰੋ, ਮੇਰਾ ਲੋਕੇਸ਼ਨ ਚੈੱਕ ਕਰੋ, ਕਰਦੇ ਵੀ ਮੇਰਾ ਉਹਨਾਂ ਲਿੰਕ ਕੀ ਸਾਬਤ ਕਰਨਗੇ।
ਜੀ ਜੀ ਜੀ। ਇਹ ਜਿਵੇਂ ਤੁਸੀਂ ਦੱਸਿਆ ਵੀ ਕਾਨਫਰੰਸ ਕੀਤੀ ਜਾਣੀ ਹੈ ਤੁਹਾਡੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ, ਪੁਖਤਾ ਪ੍ਰਬੂਤ ਪੁਖਤਾ ਸਬੂਤ ਨੇ ਜਿਹੜੇ, ਸੌਰੀ, ਉਹ ਤੁਸੀਂ ਨਸ਼ਰ ਕਰੋਗੇ, ਜਨਤਕ ਤੌਰ ਤੇ ਸਾਂਝੇ ਵੀ ਕਰੋਗੇ?
ਬਿਲਕੁਲ ਬਿਲਕੁਲ ਜੀ, ਠੋਕ ਠੋਕ ਕੇ ਕਰਾਂਗਾ ਔਰ ਇੱਕ ਇੱਕ ਚੀਜ਼ ਦਾ ਤੁਹਾਨੂੰ ਇੱਕ ਇੱਕ ਲਫ਼ਜ਼ ਦਾ ਦੱਸਾਂਗਾ ਵੀ ਇਹਨੇ ਬੰਦੇ ਨੇ ਕੀ ਕੀਤਾ ਹੈ ਜੀ।
ਜੀ, ਯਾਨੀ ਕਿ
ਇੱਕ ਇੱਕ ਲਫ਼ਜ਼ ਉਸ ਚੀਜ਼ ਦਾ ਦੱਸੂਗਾ ਜੀ।
ਯਾਨੀ ਕਿ ਮੇਨ ਤੁਸੀਂ ਡਿਪਟੀ ਸਾਹਿਬ ਤੇ ਗੱਲ ਲਿਆ ਰਹੇ ਹੋ ਕਿ ਮੋਢੀ ਇਹ ਆ, ਯਾਨੀ ਕਿ ਹਨਾ?
ਮੋਢੇ ਜੀ, ਮੋਢੇ ਇਸ ਵਾਸਤੇ
ਜੀ।
ਮੇਰਾ ਇੱਕ ਡੀਐਸਪੀ ਕਿਸੇ ਨਾਲ ਬਣਦੀ ਨਹੀਂ ਸੀ, ਅੱਜ ਕੱਲ ਡੀਐਸਪੀ ਬਣਿਆ ਇਹਦੇ ਨਾਲ ਦਾ ਹੀ ਹੈ।
ਅੱਛਾ ਜੀ।
ਉਹ ਬੰਦਾ ਵੀ ਫਰੀਦਕੋਟ ਰਹਿੰਦਾ ਹੈ ਜੀ, ਇਹ ਵੀ ਫਰੀਦਕੋਟ ਰਹਿਣ ਵਾਲੇ ਦਾ ਹੈ, ਤਫਤੀਸ਼ੀ ਵੀ ਫਰੀਦਕੋਟ ਦਾ ਸੀਗਾ ਜੀ।
ਅੱਛਾ ਜੀ। ਜੀ ਜੀ
ਇਹਨਾਂ ਨੇ ਤਿੰਨਾਂ ਨੇ ਇਕੱਠਾ ਹੋ ਕੇ ਤੇ ਇੱਕ ਜਾਲ ਬੁਣਿਆ ਮੇਰੇ ਖਿਲਾਫ। ਹੋ ਸਕਦਾ ਉਹਨੇ ਕਿਹਾ ਹੋਵੇ ਜਾਂ ਇਹਨੇ ਕਿਹਾ, ਜਾਂ ਕਿਵੇਂ ਵੀ ਇਹਨਾਂ ਨੇ ਇੱਕ ਸਕੀਮ ਬਣਾਈ ਮੈਨੂੰ ਫਸਾਓ ਬੰਦੇ ਨੂੰ ਤੇ ਨਾਲੇ ਲੁੱਟੋ ਤੇ ਨਾਲੇ ਕੁੱਟੋ ਪਰਚੇ 'ਚ।
ਜੀ ਜੀ।
ਪਰ ਮੈਂ ਪੈਸੇ ਦੇਣ ਦੀ ਬਜਾਏ ਮੇਰੇ ਕੋਲ ਇਹਦੇ ਗਨਮੈਨ ਦੀਆਂ ਇਹੋ ਜਿਹੀਆਂ ਰਿਕਾਰਡਿੰਗਾਂ ਨੇ ਜਿਹੜਾ ਮੈਨੂੰ ਬੁਲਾਉਂਦਾ ਰਿਹਾ ਵੀ ਤੁਸੀਂ ਐਪਲੀਕੇਸ਼ਨ ਦਿਓ, ਡਿਪਟੀ ਕੋਲ ਐਪਲੀਕੇਸ਼ਨ ਲਿਆਓ ਔਰ ਉਹਦੀ ਮੈਂ ਕਰਾਂਗਾ ਤਫਤੀਸ਼ ਤੇ ਤੁਹਾਨੂੰ ਕੱਢ ਦਿਆਂਗਾ ਪੈਸੇ ਲੈ ਕੇ।
ਹੂੰ। ਇਹ ਧਵਨ ਸਾਹਿਬ, ਡਿਪਟੀ ਸਾਹਿਬ ਦੀ, ਜਤਿੰਦਰ ਸਿੰਘ ਗਿੱਲ ਦੀ ਤੁਸੀਂ ਕੋਈ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਹੈ ਜਾਂ ਨਹੀਂ? ਕੋਈ ਵਿਭਾਗ ਨੂੰ ਇਹਨਾਂ ਦੀ ਕੰਪਲੇਂਟ ਦਿੱਤੀ ਤੁਸੀਂ?
ਬਿਲਕੁਲ ਜੀ ਬਿਲਕੁਲ, ਕੀਤੀਆਂ ਕੰਪਲੇਂਟਾਂ ਔਰ ਉਹ ਇਨਕੁਆਇਰੀਆਂ ਵੀ ਚੱਲ ਰਹੀਆਂ, ਜਿਹਦੇ ਕਰਕੇ ਮੈਂ ਦੋ ਮਿੰਟ ਚੁੱਪ ਸੀਗਾ ਬਈ ਮੈਂ ਅੱਜ ਕਾਨਫਰੰਸ ਤੋਂ ਲੇਟ ਕੀਤਾ ਸੀਗਾ ਜੀ, ਪਰ ਹੁਣ ਮੈਂ ਜਲਦੀ ਕਾਨਫਰੰਸ ਕਰਕੇ ਇਹਨਾਂ ਦੇ ਖੁਲਾਸੇ ਕਰਾਂਗਾ ਔਰ ਸਾਰਾ ਕੁਝ ਉਜਾਗਰ ਦੁਨੀਆ ਸਾਹਮਣੇ ਕਰਾਂਗਾ ਵੀ ਇਹ ਕਿੰਨੇ ਕਿੰਨੇ ਤੇ ਕਿਵੇਂ ਕਿਵੇਂ ਠੱਗੀਆਂ ਮਾਰੀਆਂ ਤੇ ਕਿਹੜੇ ਕਿਹੜੇ ਪਰਚੇ ਪੈਸੇ ਲੈ ਕੇ ਕੈਂਸਲ ਕੀਤੇ ਨੇ।
ਜੀ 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 ਜੀ। ਜੀ ਜੀ। ਇੱਕ
ਉਹ ਸਾਰੀ ਡਿਟੇਲ ਮੇਰੇ ਕੋਲ ਹੈ, ਰਿਕਾਰਡਿੰਗਾਂ ਮੇਰੇ ਕੋਲ ਨੇ, ਸਭ ਕੁਝ ਮੇਰੇ ਕੋਲ ਨੇ ਜੀ।
ਜੀ।
ਪੂਰੇ ਸਬੂਤਾਂ ਤਹਿ ਤੇ ਗੱਲ ਕਰਾਂਗਾ ਮੈਂ।
ਧਵਨ ਸਾਹਿਬ, ਜਿਸ ਤਰੀਕੇ ਦੇ ਨਾਲ ਅਭਿਨਵ ਚੌਹਾਨ ਵਾਲੇ ਮਾਮਲੇ ਦੇ ਵਿੱਚ ਇੰਸਪੈਕਟਰ ਸਾਹਿਬ ਦੇ ਉਦੋਂ ਤੁਸੀਂ ਕਿਹਾ ਸੀ ਕਿ ਫਿਰੋਜ਼ਪੁਰ ਵਿਜੀਲੈਂਸ ਨੂੰ ਇਹ ਇਤਲਾਹ ਤਾਂ ਨਹੀਂ ਦਿੱਤੀ ਕਿਉਂਕਿ ਇੱਥੋਂ ਜਿਹੜਾ ਰਿਪੋਰਟ ਲੀਕ ਹੋ ਜਾਂਦੀ ਹੈ, ਗੱਲ ਲੀਕ ਹੋ ਜਾਂਦੀ ਹੈ, ਪਰ ਜਿਹੜਾ ਇਸ ਮਾਮਲੇ ਨੂੰ ਲੈ ਕੇ ਜਿਹੜਾ ਫਿਰੋਜ਼ਪੁਰ ਵਿਜੀਲੈਂਸ ਦੀ ਟੀਮ ਨੇ ਜਿਹੜਾ ਕਾਬੂ ਕੀਤਾ ਸਬ ਇੰਸਪੈਕਟਰ ਰਵੀਪਾਲ ਨੂੰ, ਕਿਵੇਂ ਦੇਖਦੇ ਹੋ? ਕੀ ਕੀ ਉਹਨਾਂ ਦੀ ਕਾਰਗੁਜ਼ਾਰੀ, ਕਿਵੇਂ ਉਹਨਾਂ ਟਰੈਪ ਲਗਾਇਆ, ਇਸ ਚੀਜ਼ ਦਾ ਕਿਵੇਂ ਦੇਖਦੇ ਹੋ?
ਉਹ ਨਾ ਜੀ ਬੋਪਾਰਾਏ ਸਾਹਿਬ, ਮੈਂ ਨਾ ਉਹ ਤਦ ਪਹਿਲਾਂ ਗੱਲ ਕੀਤੀ ਸੀਗੀ, ਸਾਡੇ ਇੱਥੇ ਜਦੋਂ ਉਹ ਆਪਣੇ ਚੁਆਲ ਲੱਗਿਆ ਸੀ ਉਹਦੇ ਉਦੋਂ ਵੀ ਦੋ ਟਰੈਪ ਲੱਗੇ ਸੀ, ਉਹ ਲੀਕ ਹੋ ਗਏ ਸੀ, ਮੇਰੇ ਮਨ ਚ ਉਸ ਕਰਕੇ ਉਹ ਚੀਜ਼ ਬੈਠੀ ਹੋਈ।
ਜੀ।
ਪਰ ਹੁਣ ਜਦੋਂ ਮੈਂ ਜਾ ਕੇ ਉਹਨਾਂ ਨੂੰ ਮਿਲਿਆ, ਉਹਨਾਂ ਨੇ ਗੱਲ ਕੀਤੀ, ਉੱਥੇ ਇੰਸਪੈਕਟਰ ਹੈਗੇ ਨੇ, ਲੇਡੀ ਇੰਸਪੈਕਟਰ ਜਗਨਦੀਪ ਕੌਰ, ਉਹ ਬਹੁਤ ਵਧੀਆ ਕਾਬਲ ਅਫਸਰ ਨੇ।
ਜੀ। ਜੀ।
ਉਹਨਾਂ ਨੇ ਬੜੀ ਜਿਹੜੀ ਆਪਣੀ ਡਿਊਟੀ ਹੈ ਬਖੂਬੀ ਨਿਭਾਈ ਹੈ ਔਰ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ।
ਜੀ। ਜੀ।
ਤੇ ਉਹ ਡਿਊਟੀ ਨੂੰ ਨਿਭਾਉਂਦੇ ਹੋਇਆਂ ਉਹਨਾਂ ਨੇ ਜੋ ਵੀ ਸੀਗਾ ਉਹਨੂੰ ਉਸ ਤਰ੍ਹਾਂ ਹੀ ਕੀਤਾ ਔਰ ਉਸ ਟਰੈਪ ਨੂੰ ਸਫਲ ਬਣਾਇਆ ਜੀ।
ਜੀ ਧਵਨ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ ਗੱਲਾਂ ਚੈਨਲ ਦੇ ਮਾਧਿਅਮ ਦੇ ਰਾਹੀਂ ਜਿਹੜਾ ਜਨਤਕ ਤੌਰ ਤੇ ਸਾਂਝੀਆਂ ਕੀਤੀਆਂ ਨੇ ਡੀਐਸਪੀ ਜਲਾਲਾਬਾਦ ਦੀਆਂ, ਤਾਂ ਪੰਜਾਬ ਸਰਕਾਰ ਨੂੰ, ਡੀਜੀਪੀ ਪੰਜਾਬ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਨਾ ਚਾਹੁੰਦਾ, ਸੀਐਮ ਸਾਹਿਬ ਨੂੰ ਵੀ ਉਹਨਾਂ ਨੇ ਬੜੇ ਭ੍ਰਿਸ਼ਟਾਚਾਰੀ ਲੋਕਾਂ ਨੂੰ ਡੱਕਿਆ, ਵੱਡਿਆਂ ਵੱਡਿਆਂ ਨੂੰ ਤੇ ਛੋਟਿਆਂ ਵੱਡਿਆਂ ਸਾਰਿਆਂ ਨੂੰ, ਕੋਈ ਅਫਸਰ ਦੀ ਪਰਵਾਹ ਨਹੀਂ ਕੀਤੀ, ਕੋਈ ਕੁਝ ਨਹੀਂ।
ਜੀ, ਜੀ ਜੀ
ਆ ਪਿਛਲੇ ਦਿਨੀ ਐਸਐਸਪੀ ਵਰਿੰਦਰ ਸਿੰਘ ਬਰਾੜ ਨੂੰ ਵੀ ਸਸਪੈਂਡ ਕੀਤਾ, ਠੀਕ ਹੈ ਨਾ ਜੀ?
ਜੀ ਜੀ।
ਜੇ ਐਡੇ ਐਡੇ ਵੱਡਿਆਂ ਨੂੰ ਨੱਥ ਪਾਈ ਹੈ ਤੇ ਇੱਥੇ ਜਲਾਲਾਬਾਦ ਕੋਈ ਭੇਜੋ ਟੀਮ ਤੇ ਪਤਾ ਲਾਓ ਦੇਣ ਦੀ, ਚੈੱਕ ਕਰੋ ਦੇ ਇਹਦੀ, ਜਿਹੜਾ ਮਹਾਰਾਜਾ ਫਰੀਦਕੋਟੀਆ ਬਣਿਆ ਬੈਠਾ, ਇਹਦੀ ਜਾਇਦਾਦ ਚੈੱਕ ਕਰੋ, ਇਹਦੇ ਪੈਸੇ ਚੈੱਕ ਕਰੋ, ਇਹਦਾ ਸਾਰੀ ਚੀਜ਼ ਦੀ ਜਾਂਚ ਕਰੋ ਤੇ ਇਹਨੂੰ ਵੀ ਤੱਕੋ ਜੇ ਜਿਹੜਾ ਇਹਨਾਂ ਗੰਦ ਪਾਈ ਬੈਠਾ ਜੀ।
ਜੀ।
ਬਿਲਕੁਲ ਅਪੀਲ ਕਰਦਾ ਜੀ ਮੈਂ।
ਓਕੇ ਧਵਨ ਸਾਹਿਬ।
ਚਿੱਟੇ ਵਾਲੇ ਪੈਸੇ ਚਿੱਟੇ ਵਾਲੇ ਪੈਸੇ ਲੈ ਲੈ ਕੇ ਛੱਡ ਰਿਹਾ ਜੀ ਨਸ਼ੇ ਨੂੰ ਪ੍ਰਮੋਟ ਮਹੀਨੇ ਲਈ ਜਾਂਦੇ, ਤਾਂ ਹੀ ਜਲਾਲਾਬਾਦ ਚ ਵਿਕੀ ਜਾਂਦਾ ਤੇ ਬੰਦੇ ਮਰੀ ਜਾਂਦੇ ਜੀ।
ਜੀ, ਜੀ ਜੀ ਬਿਲਕੁਲ।
ਤੇ ਇਹ ਤੋਂ ਸਰਕਾਰ ਦੇ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਉਹਨੂੰ ਫੇਲ ਕਰੀ ਬੈਠਾ ਹੈ ਜੀ।
ਹੂੰ ਹੂੰ ਹੂੰ
ਇਹ ਤਾਂ ਮੁੱਲ ਵੇਚੀ ਜਾਂਦਾ, ਲੋਕਾਂ ਦੀਆਂ ਲਾਸ਼ਾਂ ਦੇ ਉੱਤੋਂ ਦੀ ਟੱਪੀ ਜਾਂਦਾ ਪੈਸੇ ਲੈ ਕੇ
ਜੀ।
ਹਾਂਜੀ।
ਠੀਕ ਹੈ ਧਵਨ ਸਾਹਿਬ, ਗੱਲਬਾਤ ਲੰਬੀ ਹੋ ਗਈ ਆ ਥੋੜੀ ਜੀ, ਪਰ ਜਿੰਨੀਆਂ ਵੀ ਗੱਲਾਂ ਹੋਈਆਂ ਤੱਥਾਂ ਦੇ ਆਧਾਰ ਤੇ ਕੀਤੀਆਂ ਗਈਆਂ ਨੇ। ਕਾਨਫਰੰਸ ਦਾ ਜਿਵੇਂ ਤੁਸੀਂ ਦੱਸਿਆ, ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੁਖਤਾ ਸਬੂਤਾਂ ਦੇ ਨਾਲ ਹੀ ਜਿਹੜਾ ਤੁਸੀਂ ਆਪਦੀ ਕੋਈ ਵੀ ਗੱਲ ਆ ਜਨਤਕ ਤੌਰ ਤੇ ਸਾਂਝੀ ਕਰਿਓ। ਗੱਲਾਂ ਬਾਤਾਂ ਕੀਤੀਆਂ Azz News twenty four channel ਤੇ ਜੁੜਨ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਧੰਨਵਾਦ ਬੋਪਾਰਾਏ ਸਾਹਿਬ, ਧੰਨਵਾਦ।
ਓਕੇ ਜੀ। ਚਲਾ ਚੱਲਦਾ। ਤਾਂ ਬਿਲਕੁਲ ਇਹ ਸਨ ਸੁਰਿੰਦਰ ਧਵਨ ਜੀ, ਜਿਨ੍ਹਾਂ ਦੇ ਵੱਲੋਂ ਕੁਝ ਸਮਾਂ ਪਹਿਲਾਂ ਵੀ ਜਿਹੜਾ ਇੱਕ ਮਮਦੋਟ ਥਾਣੇ ਦਾ ਐਸਐਚਓ ਅਭਿਨਵ ਚੌਹਾਨ, ਉਸ ਨੂੰ ਵੀ ਜਿਹੜਾ ਰਿਸ਼ਵਤ ਸਮੇਤ ਵਿਜੀਲੈਂਸ ਵਿਭਾਗ ਨੂੰ ਰੰਗੇ ਹੱਥੀਂ ਕਾਬੂ ਕਰਵਾਇਆ ਸੀ। ਤਾਂ ਜਿਸ ਤੋਂ ਬਾਅਦ ਦੇ ਵਿੱਚ ਇੱਕ ਵੱਖਰਾ ਮਾਮਲਾ ਜਿਹੜਾ ਥਾਣਾ ਅਮੀਰ ਖਾਸ ਤੋਂ ਨਿਕਲ ਕੇ ਸਾਹਮਣੇ ਆਇਆ। ਦੋ ਤਿੰਨ ਦਿਨ ਪਹਿਲਾਂ ਹੀ ਜਿਹੜਾ ਰਵੀਪਾਲ ਨੇ, ਜਿਹੜੇ ਉੱਥੋਂ ਦੇ ਸਬ ਇੰਸਪੈਕਟਰ ਨੇ, ਉਹਨਾਂ ਨੇ ਜਿਹੜਾ ਇਹਨਾਂ ਦੇ ਕੋਲੋਂ ਦਸ ਹਜ਼ਾਰ ਰੁਪਇਆ ਰਿਸ਼ਵਤ ਦੀ ਮੰਗ ਕੀਤੀ ਸੀ ਕਿਸੇ ਕੇਸ ਨੂੰ ਲੈ ਕੇ। ਉਹ ਕੇਸ ਵੀ ਧਵਨ ਸਾਹਿਬ ਨੇ ਦੱਸਿਆ ਕਿ ਉਹ ਵੀ ਝੂਠਾ ਪੁਲਿਸ ਦੇ ਵੱਲੋਂ ਇਹਨਾਂ ਦੇ ਉੱਪਰ ਦਰਜ ਕੀਤਾ ਗਿਆ ਸੀ। ਤਾਂ ਉਸ ਕੇਸ ਨੂੰ ਲੈ ਕੇ ਦਸ ਹਜ਼ਾਰ ਰੁਪਇਆ ਰਿਸ਼ਵਤ ਮੰਗੀ ਸੀ, ਤਾਂ ਜਿਸ ਤੋਂ ਬਾਅਦ ਦੇ ਵਿੱਚ ਦੋ ਹਜ਼ਾਰ ਰੁਪਇਆ ਧਵਨ ਸਾਹਿਬ ਦੇ ਵੱਲੋਂ ਪਹਿਲਾਂ ਦਿੱਤਾ ਗਿਆ ਸੀ ਸਬ ਇੰਸਪੈਕਟਰ ਨੂੰ, ਤੇ ਉਸ ਤੋਂ ਬਾਅਦ ਦੇ ਵਿੱਚ ਜਿੱਦਣ ਅੱਠ ਹਜ਼ਾਰ ਰੁਪਇਆ ਦਿੱਤਾ ਉਦਣ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਜਿਹੜਾ ਵਿਜੀਲੈਂਸ ਵਿਭਾਗ ਦੇ ਦੱਸੇ ਮੁਤਾਬਕ ਜਿਹੜਾ ਉਹਨਾਂ ਨੇ ਟਰੈਪ ਪਹਿਲਾਂ ਹੀ ਲਗਾਇਆ ਹੋਇਆ ਸੀਗਾ ਕਰਪਟ ਅਫਸਰਾਂ ਨੂੰ ਫੜਨ ਦੇ ਲਈ, ਤਾਂ ਜਿਹੜਾ ਸ਼ਿਕਾਇਤਕਰਤਾ ਨੇ ਵਿਜੀਲੈਂਸ ਵਿਭਾਗ ਨੂੰ ਨਾਲ ਲੈ ਕੇ ਉੱਥੇ ਅੱਠ ਹਜ਼ਾਰ ਰੁਪਇਆ ਦੇਣ ਤੋਂ ਬਾਅਦ ਮੌਕੇ ਤੇ ਜਿਹੜਾ ਵਿਜੀਲੈਂਸ ਵਿਭਾਗ ਨੇ ਰੰਗੇ ਹੱਥੀ ਸਬ ਇੰਸਪੈਕਟਰ ਰਵੀਪਾਲ ਨੂੰ ਜਿਹੜਾ ਰਿਸ਼ਵਤ ਸਮੇਤ ਕਾਬੂ ਕੀਤਾ। ਤਾਂ ਉਸ ਤੋਂ ਬਾਅਦ ਦੇ ਵਿੱਚ ਮੀਡੀਆ ਤੇ ਵੀ ਜਿਹੜਾ ਸੁਰਿੰਦਰ ਧਵਨ ਦਾ ਪੱਖ ਸਾਹਮਣੇ ਆਇਆ ਸੀ ਕਿ ਕੀ ਗੱਲਬਾਤ ਸੀ। ਅੱਜ ਸਾਡੇ ਵੱਲੋਂ ਵੀ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ, ਗੱਲਬਾਤ ਕਾਫੀ ਗੱਲਾਂ ਤੇ ਖੁੱਲ੍ਹ ਕੇ ਚਰਚਾ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਡੀਐਸਪੀ ਜਲਾਲਾਬਾਦ ਜਿਹੜੇ ਜਤਿੰਦਰ ਸਿੰਘ ਗਿੱਲ ਨੇ, ਸਬ ਡਿਵੀਜ਼ਨ ਦੇ ਡੀਐਸਪੀ, ਇਹਨਾਂ ਦਾ ਨਾਮ ਸੁਰਖੀਆਂ ਦੇ ਵਿੱਚ ਅੱਜ ਕੱਲ ਚੱਲ ਰਿਹਾ। ਤਾਂ ਬਿਲਕੁਲ ਇਸ ਮਾਮਲੇ ਨੂੰ ਲੈ ਕੇ ਵੀ ਨਾਮ ਇਹਨਾਂ ਦਾ ਸੁਰਖੀਆਂ ਦੇ ਵਿੱਚ ਹੈ। ਸੁਰਿੰਦਰ ਧਵਨ ਨੇ ਦੱਸਿਆ ਕਿ ਜਿਹੜਾ ਡੀਐਸਪੀ ਦੇ ਜਿੰਨੇ ਵੀ ਉਹਦੇ ਕੋਲੇ ਸਬੂਤ ਨੇ, ਉਹ ਇੱਕ ਪ੍ਰੈਸ ਕਾਨਫਰੰਸ ਜ਼ਰੀਏ ਜਿਹੜਾ ਮੀਡੀਆ ਦੇ ਰਾਹੀਂ ਸਾਂਝੇ ਕੀਤੇ ਜਾਣਗੇ ਆਉਣ ਵਾਲੇ ਦਿਨਾਂ ਦਿਨਾਂ ਦੇ ਵਿੱਚ, ਅਤੇ ਜਨਤਕ ਤੌਰ ਤੇ ਉਹ ਜਿਹੜੇ ਪ੍ਰੂਫ ਨੇ, ਜਿਨ੍ਹਾਂ ਜਿਨ੍ਹਾਂ ਕੋਲੋਂ ਪੈਸੇ ਲਏ ਨੇ ਇਹਨਾਂ ਨੇ, ਉਹ ਜਿਹੜੇ ਸਾਰੇ ਸੁਰਿੰਦਰ ਧਵਨ ਦੇ ਕੋਲ ਨੇ, ਤਾਂ ਉਹ ਜਿਹੜੇ ਸਾਂਝੇ ਕੀਤੇ ਜਾਣਗੇ। ਤਾਂ ਬਿਲਕੁਲ ਆਪੋ ਆਪਦੀ ਜਿਹੜੀ ਤੁਸੀਂ ਰਾਏ ਆ ਉਹ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਿਓ ਜੇ ਵੀਡੀਓ ਨੂੰ ਸੁਣ ਕੇ ਕਿ ਜੋ ਗੱਲਾਂ ਬਾਤਾਂ ਤੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਗਈ ਹੈ, ਕੀ ਇਹ ਸਹੀ ਨੇ ਜਾਂ ਗਲਤ ਨੇ। ਤਾਂ Azz News24 ਚੈਨਲ ਤੇ ਜੁੜਨ ਦੇ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਮੈਂ ਜਸਵਿੰਦਰ ਬੋਪਾ, ਸਤਿ ਸ਼੍ਰੀ ਅਕਾਲ।